ਪੰਜਾਬ ਦੇ ਸਭ ਤੋਂ ਮਹਿੰਗੇ ਟੋਲ ਪਲਾਜ਼ਾ Ladowal Toll Plaza ਲੁਧਿਆਣੇ ਦੇ ਨਜ਼ਦੀਕ ਸਥਿਤ, ਕਿਸਾਨਾਂ ਦੇ ਵੱਲੋਂ ਇਸ ਨੂੰ ਚੇਤਾਵਨੀ ਹੈ ਦੇ ਦਿੱਤੀ ਗਈ ਹੈ। ਦੱਸ ਦਈਏ ਕਿ ਕਿਸਾਨ ਯੂਨੀਅਨ ਦੇ ਪ੍ਰਧਾਨ ਦਿਲਬਾਗ ਸਿੰਘ ਗਿੱਲ ਦੇ ਵੱਲੋਂ ਜੋ ਚੇਤਾਵਨੀ ਹੈ ਦਿੱਤੀ ਗਈ ਹੈ। ਦਿਲਬਾਗ ਸਿੰਘ ਗਿੱਲ ਦਾ ਕਹਿਣਾ ਹੈ ਕਿ Ladowal Toll Plaza ਬੇਹੱਦ ਜ਼ਿਆਦਾ ਟੋਲ ਟੈਕਸ ਵਸੂਲ ਕਰਦਾ ਵੈ। ਇਸ ਨੂੰ ਚੇਤਾਵਨੀ ਦਿੱਤੀ ਗਈ ਹੈ ਕਿ ਆਪਣੀਆਂ ਦਰਾਂ ਨੇ, ਆਪਣੇ ਟੈਕਸ ਨੇ ਘਟਾ ਲਿੱਤੇ ਜਾਣ, ਨਹੀਂ ਤਾਂ ਐਤਵਾਰ ਨੂੰ ਲਾਡੋਵਾਲ ਟੋਲ ਪਲਾਜ਼ੇ ਨੂੰ ਮੁਫਤ ਕਰਾ ਦਿੱਤਾ ਜਾਵੇਗਾ, ਫ੍ਰੀ ਕਰਾ ਦਿੱਤਾ ਜਾਵੇਗਾ। ਜੇਕਰ ਸ਼ਨੀਵਾਰ ਤੱਕ ਰੇਟ ਘਟੇ ਨਹੀਂ ਤਾਂ ਕਿਸਾਨਾਂ ਦੇ ਵੱਲੋਂ ਐਤਵਾਰ ਨੂੰ Ladowal Toll Plaza ਦੇ ਉੱਪਰ ਜੋ ਧਰਨਾ ਲਗਾਇਆ ਜਾਵੇਗਾ, ਸੰਘਰਸ਼ ਨੂੰ ਤੇਜ਼ ਕੀਤਾ ਜਾਵੇਗਾ ਔਰ ਇਸ ਧਰਨੇ ਦੇ ਚੱਲਦਿਆਂ Ladowal ਟੋਲ ਪਲਾਜ਼ੇ ਨੂੰ ਟੈਕਸ ਮੁਕਤ ਕੀਤਾ ਜਾਵੇਗਾ, ਮੁਫਤ ਕੀਤਾ ਜਾਵੇਗਾ। ਆਉਣ ਜਾਣ ਵਾਲੀਆਂ ਗੱਡੀਆਂ ਨੂੰ ਟੈਕਸ ਵੈ ਨਹੀਂ ਦੇਣਾ ਪਵੇਗਾ। ਸੋ ਵੱਡੀ ਕਹਿ ਸਕਦੇ ਹਾਂ ਕਿ ਇੱਕ ਚੇਤਾਵਨੀ ਹੈ ਜਾਰੀ ਕੀਤੀ ਗਈ ਹੈ, ਇੱਕ ਵੱਡੀ ਅਪਡੇਟ ਹੈ ਜੋ ਕਿ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਕਿਉਂਕਿ Ladowal ਟੋਲ ਪਲਾਜ਼ੇ ਤੋਂ ਸਰਕਾਰਾਂ ਨੂੰ ਬਹੁਤ ਜ਼ਿਆਦਾ ਕਮਾਈ ਹੁੰਦੀ ਹੈ। ਸੋ ਮੇਨ ਹਾਈਵੇ ਦੇ ਉੱਤੇ ਸਥਿਤ Ladowal Toll Plaza national highway ਤੇ ਔਰ ਅਜਿਹੀ ਜਗ੍ਹਾ ਤੇ ਸਥਿਤ ਹੈ, ਕਹਿ ਸਕਦੇ ਹਾਂ ਕਿ ਸਤਲੁਜ ਦਰਿਆ ਦੇ ਪੁਲ ਤੋਂ ਠੀਕ ਪਹਿਲਾਂ ਸਥਿਤ ਹੈ ਔਰ ਕਿਸੇ ਹੋਰ ਪਾਸਿਓਂ ਜਾਣ ਦਾ ਕੋਈ ਰਸਤਾ ਵੀ ਨਹੀਂ ਆ। ਜੇਕਰ ਕਿਸੇ ਨੇ ਲੁਧਿਆਣੇ ਤੋਂ ਜਲੰਧਰ ਵੱਲ ਨੂੰ ਜਾਣਾ ਹੋਵੇ ਤਾਂ ਇੱਕਮਾਤਰ ਸੌਖਾ ਅਤੇ ਸਭ ਤੋਂ ਨੇੜੇ ਤਰੀਕਾ ਇਹੀ ਹੈ ਕਿ Ladowal Toll Plaza ਤੋਂ ਹੋ ਕੇ ਜਾਣਾ ਪੈਂਦਾ ਵਾ, ਜਿਸ ਕਰਕੇ ਲੋਕਾਂ ਨੂੰ ਇੱਥੋਂ ਬਚਣ ਦਾ ਕੋਈ ਤਰੀਕਾ ਨਹੀਂ ਹੈ ਔਰ ਲੋਕਾਂ ਨੂੰ ਟੈਕਸ ਵਜੋਂ ਦੇਣਾ ਹੀ ਦੇਣਾ ਪੈਂਦਾ ਵਾ। ਸੋ ਟੈਕਸ ਇਸ ਦਾ ਸਭ ਤੋਂ ਜ਼ਿਆਦਾ ਵੈ। ਸੋ ਲਗਭਗ 300 ਤੋਂ 350 ਰੁਪਏ ਟੈਕਸ ਵੈ ਇਸ ਜਗ੍ਹਾ ਤੇ ਵਸੂਲਿਆ ਜਾਂਦਾ ਵੈ, ਜਿਸ ਕਰਕੇ ਕਿਸਾਨ ਯੂਨੀਅਨ ਦੇ ਪ੍ਰਧਾਨ ਦਿਲਬਾਗ ਸਿੰਘ ਗਿੱਲ ਦੇ ਵੱਲੋਂ ਇਹ ਚੇਤਾਵਨੀ ਦਿੱਤੀ ਗਈ ਹੈ। ਜੋ ਦੱਸ ਦਈਏ ਕਿ ਹਾਲ ਹੀ ਦੇ ਵਿੱਚ ਵੀ ਦਰਾਂ ਦੇ ਵਿੱਚ ਇਜ਼ਾਫਾ ਕੀਤਾ ਗਿਆ ਵੈ। ਇਲੈਕਸ਼ਨ ਸ਼ੁਰੂ ਹੋਣ ਤੋਂ ਪਹਿਲਾਂ ਲਗਭਗ 2 ਮਹੀਨੇ ਪਹਿਲਾਂ 1 ਅਪ੍ਰੈਲ ਨੂੰ ਨਵੇਂ ਟੋਲ ਟੈਕਸ ਦੇ ਰੇਟ ਹੈ ਜਾਰੀ ਕੀਤੇ ਗਏ ਸੀ, ਜਿਸ ਦੇ ਵਿੱਚ ਜੋ ਟੈਕਸਾਂ ਦੇ ਵਿੱਚ ਵਾਧਾ ਕੀਤਾ ਗਿਆ ਸੀ, ਪਰ ਚੋਣ ਜਾਬਤਾ ਲਾਗੂ ਹੋਣ ਕਰਕੇ ਇਹ ਲਾਗੂ ਨਾ ਹੋ ਸਕਿਆ। ਪਰ ਹੁਣ ਜਦੋਂ ਨਤੀਜੇ ਸਾਹਮਣੇ ਆ ਗਏ, ਚੋਣਾਂ ਦੇ ਨਤੀਜਿਆਂ ਤੋਂ ਬਾਅਦ ਜਦੋਂ ਜੋ ਸਰਕਾਰ ਬਣ ਚੁੱਕੀ ਹੈ, ਉਸ ਤੋਂ ਬਾਅਦ ਹੁਣ ਇਜ਼ਾਫਾ ਵੈ ਕਰ ਦਿੱਤਾ ਗਿਆ ਵੈ। ਸੋ ਟੋਲ ਟੈਕਸ ਦੇ ਵਿੱਚ ਜੋ ਇੱਕ ਤਾਂ ਪਹਿਲੇ ਹੀ ਮਹਿੰਗਾ ਸੀ, ਹੁਣ ਹੋਰ ਇਜ਼ਾਫਾ ਕਰ ਦਿੱਤਾ ਗਿਆ ਵੈ। Ladowal Toll Plaza ਜੋ ਕਿ ਲੁਧਿਆਣੇ ਦੇ ਨਜ਼ਦੀਕ ਸਥਿਤ ਹੈ, ਸਭ ਤੋਂ ਮਹਿੰਗਾ ਟੋਲ ਪਲਾਜ਼ਾ, ਜੋ ਇੰਨਾ ਮਹਿੰਗਾ ਹੋਣ ਕਾਰਨ ਹੀ ਕਿਸਾਨ ਨੇਤਾ ਕਹਿ ਸਕਦੇ ਹਾਂ ਕਿ ਜੋ ਕਿਸਾਨ ਨੇਤਾ ਦਿਲਬਾਗ ਸਿੰਘ ਗਿੱਲ ਦੇ ਵੱਲੋਂ ਇਹ ਚੇਤਾਵਨੀ ਜਾਰੀ ਕਰ ਦਿੱਤੀ ਗਈ ਹੈ ਕਿ ਜੇਕਰ ਰੇਟ ਨਾ ਘਟਾਏ ਗਏ ਤਾਂ ਅਨਿਸ਼ਚਿਤ ਕਾਲ ਦੇ ਲਈ, ਅਮਿੱਥੇ ਸਮੇਂ ਦੇ ਲਈ ਇਹ ਜੋ ਧਰਨਾ ਵੈ ਲਗਾਇਆ ਜਾਵੇਗਾ। ਸੋ ਕੋਈ ਸਮਾਂ ਨਹੀਂ ਦਿੱਤਾ, ਕੋਈ ਇੱਕ ਦਿਨ, 2 ਦਿਨ ਜਾਂ 3 ਦਿਨ ਦਾ ਸਮਾਂ ਨਹੀਂ ਹੈ। ਜੇਕਰ ਰੇਟਾਂ ਦੇ ਵਿੱਚ ਨਾ ਘਾਟਾ ਕੀਤਾ ਗਿਆ ਤਾਂ ਕਿਸਾਨਾਂ ਦੇ ਵੱਲੋਂ ਉੱਥੇ ਅਮਿੱਥੇ ਸਮੇਂ ਲਈ ਜੋ ਧਰਨਾ ਵੈ ਲਗਾਇਆ ਜਾਵੇਗਾ। ਸੋ ਹੋ ਸਕਦਾ ਵੈ ਕਿ ਇਹ ਧਰਨਾ ਲੰਬੇ ਸਮੇਂ ਤੱਕ ਚੱਲਦਾ ਹੋਇਆ ਦਿਖਾਈ ਦੇਵੇਗਾ, ਕਿਉਂਕਿ ਜੋ ਇਸ ਵਕਤ ਰੇਟ ਨੇ ਟੋਲ ਟੈਕਸ ਦੇ, ਉਹ ਬੇਹੱਦ ਜ਼ਿਆਦਾ ਨੇ। ਇਹ ਧਰਨਾ ਵਾ ਜੇਕਰ ਉੱਥੇ ਲੱਗਦਾ ਵਾ ਤਾਂ ਲੰਬੇ ਸਮੇਂ ਤੱਕ ਧਰਨਾ ਚੱਲਣ ਦੀ ਸੰਭਾਵਨਾ ਵੈ ਹੋਵੇਗੀ। ਸੋ ਲੋਕਾਂ ਨੂੰ ਤਾਂ ਫਾਇਦਾ ਹੋਵੇਗਾ ਕਿਉਂਕਿ ਟੈਕਸ ਨਹੀਂ ਦੇਣਾ ਪਵੇਗਾ। ਕਿਸਾਨ ਨੇਤਾ ਦਾ ਕਹਿਣਾ ਵੈ ਕਿ ਜੋ ਟੈਕਸ ਫ੍ਰੀ ਕਰ ਦਿੱਤਾ ਜਾਵੇਗਾ ਲਾਡੋਵਾਲ ਟੋਲ ਪਲਾਜ਼ਾ ਨੂੰ, ਲੋਕਾਂ ਨੂੰ ਬਿਨਾਂ ਟੈਕਸ ਦਿੱਤੇ ਹੀ ਜਾਣ ਦਿੱਤਾ ਜਾਵੇਗਾ। ਸੋ ਚੇਤਾਵਨੀ ਹੈ ਜਾਰੀ ਕਰ ਦਿੱਤੀ ਗਈ ਹੈ ਕਿਸਾਨ ਯੂਨੀਅਨ ਦੇ ਵੱਲੋਂ ਔਰ ਧਰਨਾ ਵੈ ਜੋ ਐਤਵਾਰ ਨੂੰ ਲਗਾਇਆ ਜਾਵੇਗਾ। ਸ਼ਨੀਵਾਰ ਤੱਕ ਦਾ ਸਮਾਂ ਦੇ ਦਿੱਤਾ ਗਿਆ ਵੈ। ਜੇਕਰ ਸ਼ਨੀਵਾਰ ਤੱਕ ਰੇਟ ਨਾ ਘਟਾਏ ਗਏ ਤਾਂ ਐਤਵਾਰ ਨੂੰ ਕਿਸਾਨ ਯੂਨੀਅਨ ਦੇ ਪ੍ਰਧਾਨ ਦਿਲਬਾਗ ਸਿੰਘ ਗਿੱਲ ਦੇ ਵੱਲੋਂ ਲਾਡੋਵਾਲ ਟੋਲ ਪਲਾਜ਼ਾ ਦੇ ਉੱਤੇ ਧਰਨਾ ਲਗਾਇਆ ਜਾਵੇਗਾ।